ਲਓ ਬਾਈ ਸੱਜਣੋ, ਤੁਹਾਨੂੰ ਦੋ ਜਾਨਵਰ ਨੁਕਰੇ ਆਪਾਂ ਹੋਰ ਦਿਖਾਉਣੇ ਆਂਗੇ ਤੇ ਕਰਦੇ ਆਂ ਭਰਾ ਨਾਲ ਸਾਰੀ ਗੱਲਬਾਤ ਇਹਨਾਂ ਜਾਨਵਰਾਂ ਦੇ ਸੰਬੰਧੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਜੀ?
ਵਧੀਆ ਜੀ, ਵਧੀਆ ਜੀ, ਤੁਸੀਂ ਦੱਸੋ?
ਲਾਈ ਬੈਠੇ ਆ ਪੂਰੀਆਂ ਰੌਣਕਾਂ ਹੈ।
ਹਾਂਜੀ, ਪੂਰੀਆਂ।
ਠੀਕ ਹੈ ਜੀ। ਤੇ ਦੋ ਜਾਨਵਰ ਲੈ ਕੇ ਆਏ ਆ ਜੀ?
ਹਾਂਜੀ ਬਾਈ, ਦੋ ਵਛੇਰੇ ਲੈ ਕੇ ਆਏ ਨੁਕਰੇ ਜੀ।
ਦੋ ਵਛੇਰੇ ਆ ਨੁਕਰੇ। ਤੇ ਬਾਈ ਜੀ ਦੂਜਾ ਨਹੀਂ ਕੀ ਮਾਹੌਲ ਆ ਮੰਡੀ ਦਾ?
ਮੰਡੀ ਠੀਕ ਆ ਬਾਈ, ਜਾਨਵਰ ਆਈ ਜਾਂਦੇ ਆ, ਬਾਕੀ ਕੰਮ ਧੰਦੇ ਦੀ ਝੋਨੇ ਦੇ ਸੀਜ਼ਨ ਦੀ ਰੁੱਤ ਆ ਤੇ ਆਏ ਆ, ਠੀਕ ਆ ਜੀ।
ਹੂੰ
ਇਹਨਾਂ ਕੀ ਦੁਸਹਿਰੇ ਦੀ ਮੰਡੀ ਭਰਦੀ ਹੁੰਦੀ ਹੈ ਜੀ, ਕਿਉਂ ਮੰਡੀਆਂ ਪਹਿਲਾਂ ਦੋ ਲੰਘੀਆਂ ਜੀ, ਨਾਭਾ, ਜਗਰਾਵਾਂ, ਏਰੀਏ ਦੇ ਹਿਸਾਬ ਨਾਲ ਅੱਡੋ ਅੱਡੀ ਏਰੀਏ ਦਾ ਮਾਲ ਆ ਜਾਂਦਾ ਜੀ।
ਹਾਂ ਹਾਂ, ਉਸ ਹਿਸਾਬ ਨਾਲ ਬਹੁਤ ਪਰ ਸਹੀ ਹੈ ਜੀ। ਹਾਂਜੀ ਹਾਂ, ਜਿੰਨੀ ਦੁਸਹਿਰੇ ਦੀ ਮੰਡੀ ਆਏ ਵਾਰ ਭਰਦੀ ਓਨੀ ਹੈਗੀ ਹੈਗੀ।
ਹੈਗੀ ਹੈਗੀ ਹੈ ਜੀ, ਹੈਗੀ ਆ, ਆਈ ਜਾਂਦਾ ਜੀ।
ਹਾਂ, ਬਾਕੀ ਜਾਨਵਰ ਆਈ ਬਹੁਤ ਜਾਂਦੇ ਹਜੇ।
ਹਾਂਜੀ ਹਾਂਜੀ
ਤੇ ਬਾਈ ਇਹਨਾਂ ਦੀ ਡਿਟੇਲ ਦੱਸੋ।
ਬਾਈ, ਜਿਹੜਾ ਉਰਲਾ ਵਛੇਰਾ ਇਹ ਅਰਜਨ ਦਾ ਪੋਤਾ ਜੀ, ਚਾਰਾਂ ਕੁ ਮਹੀਨਿਆਂ ਦਾ ਜੀ, ਨੁਕਰੀ ਘੋੜੀ ਦਾ।
ਅੱਛਾ ਜੀ, ਇਹ ਅਰਜਨ ਦਾ। ਠੀਕ ਹੈ ਜੀ।
ਪਰਲਾ ਘੱਲਾਂ ਵਾਲੇ ਚੇਤਕ ਦਾ ਜੀ, ਉਹ ਪੰਜਾਂ ਮਹੀਨਿਆਂ ਦਾ ਬੱਚਾ ਜੀ।
ਪਰਲਾ ਘੱਲਾਂ ਵਾਲੇ ਚੇਤਕ। ਠੀਕ ਹੈ।
ਹਾਂਜੀ
ਲਓ ਦੋਸਤੋ, ਕੇਰਾਂ ਤੁਹਾਨੂੰ ਆਪਾਂ ਨਾ ਦੱਸਤੀ ਡਿਟੇਲ, ਮੁੜ ਕੇ ਆਪਾਂ ਕੈਮਰਾ ਮਾਰ ਕੇ ਕੱਲਾ ਕੱਲਾ ਵਛੇਰਾ ਵੀ ਤੁਹਾਨੂੰ ਦਿਖਾਵਾਂਗੇ ਤੇ ਭਰਾ ਨਾਲ ਕਰਦੇ ਆਂ ਗੱਲਬਾਤ। ਬਾਈ ਘਰੇ ਤੁਸੀਂ ਕਿੰਨੀਆਂ ਕੁ ਘੋੜੀਆਂ ਘੋੜੀਆਂ ਰੱਖੀਆਂ?
ਬਾਈ, ਮੇਰੇ ਕੋਲ ਚਾਰ ਘੋੜੀਆਂ ਨੁਕਰੀਆਂ, ਇੱਕ ਮਾਰਵਾੜੀ ਘੋੜੀ ਆ, ਮਾਰਵਾੜੀ ਬੱਚੀ, ਇੱਕ ਮਾਰਵਾੜੀ ਬੱਚਾ ਜੀ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਜ਼ਿਲ੍ਹਾ ਫਰੀਦਕੋਟ ਆ ਜੀ, ਤਹਿਸੀਲ ਸਾਦਿਕ, ਪਿੰਡ ਚੰਨੀਆਂ ਆ, ਬਾਈ ਉਹਨਾਂ ਦਾ ਮਮਾਰਾ ਪਿੰਡ ਆ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਇਹਨਾਂ ਭਰਾਵਾਂ ਦੇ ਵੀ ਜਾਨਵਰ ਰੱਖੇ ਹੋਣਗੇ?
ਹਾਂਜੀ, ਇਹਨਾਂ ਦੇ ਮੁੰਡੇ ਨਵੇਂ ਆ, ਸ਼ੌਂਕ ਆ ਇਹਨਾਂ ਨੂੰ, ਇੱਕ ਇੱਕ ਦੋ ਦੋ ਜਾਨਵਰ, ਨੁਕਰੀ ਘੋੜੀ, ਕੋਈ ਜੰਬੀ ਘੋੜੀਆਂ ਰੱਖੀਆਂ ਜੀ।
ਠੀਕ ਠੀਕ ਹੈ।
ਤੇ ਬਸ ਕਿਸਾਨ ਆ ਜੀ।
ਯਾਨੀ ਕਿ ਗਰੁੱਪ ਆ ਤੁਹਾਡਾ, ਸ਼ੌਂਕ ਪੂਰਦੇ ਆ।
ਹਾਂ, ਸ਼ੌਂਕ ਆ, ਕਿਸਾਨ ਆ, ਨਾਲ ਬੈਨੀਫਿਟ ਆ ਯਾਰ ਵੀ ਕੋਈ ਜਾਨਵਰ ਵੇਚ ਲਿਆ, ਸੂਪੀ ਘੋੜੀ ਹੈ ਨਾ।
ਹਾਂ ਹਾਂ, ਸਹੀ ਹੈ, ਸਹੀ ਹੈ, ਸਹੀ ਹੈ ਜੀ, ਸਹੀ ਹੈ।
ਹੂੰ
ਤੇ ਆਪਾਂ ਬਾਈ ਕਦੋਂ ਕਦਾ ਕੰਮ ਸ਼ੁਰੂ ਕੀਤਾ ਸੀ ਇਹ?
ਬਾਈ, ਆਪਾਂ ਦੋ ਹਜ਼ਾਰ ਸਨ ਦਾ ਕੀਤਾ ਜੀ, ਤੇ ਉਦੋਂ ਮੈਂ ਨੌ ਸਾਲਾਂ ਦਾ ਸੀਗਾ ਬਾਈ।
ਠੀਕ ਹੈ। ਤੇ ਉਦੋਂ ਤੋਂ ਲੈ ਕੇ ਤੇ ਹੁਣ ਤੱਕ? ਠੀਕ ਹੈ ਬਾਈ, ਮੈਂ ਤੁਹਾਡੀ ਨਾਲ ਗੱਲ ਵਿਚਾਲੇ ਰੋਕਦਾ।
ਹੂੰ
ਉਸ ਤੋਂ ਲੈ ਕੇ ਤੇ ਹੁਣ ਤੱਕ ਤੁਹਾਨੂੰ ਇਹ ਕੰਮ 'ਚ ਵੀ ਕਿਵੇਂ ਲੱਗਿਆ ਵੀ ਕਿੱਦਾਂ ਕੰਮ ਆ ਇਹ?
ਠੀਕ ਬਈ, ਇਹ ਸਾਫ ਸੁਥਰਾ ਸਚਾਈ ਦਾ ਕੰਮ ਆ। ਫੇਲ ਤਾਂ ਇੱਕ ਮਿੰਟ 'ਚ ਬੰਦਾ ਹੋ ਜਾਂਦਾ ਜੀ, ਬਹੁਤਾ ਝੂਠ ਮਾਰਦੇ ਨੇ ਜਿਹੜੇ ਬੰਦੇ, ਠੀਕ ਹੈ, ਉਹ ਫੇਲ ਵੀ ਹੋ ਜਾਂਦੇ ਆ।
ਹਾਂ। ਹੂੰ
ਬਾਕੀ ਮਹਾਰਾਜ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ ਕੰਮ ਦੇ ਵਿੱਚ।
ਹੂੰ ਬਾਕੀ ਪਹਿਲਾਂ ਵੀ ਸ਼ੌਂਕ ਹੋਵੇ ਇਹਨਾਂ ਦਾ।
ਜੇ ਉਹ ਕਹਿੰਦੇ ਹੁੰਦੇ ਨਾ ਵੀ ਸਾਰਿਆਂ ਨਾਲੋਂ ਵੱਡਾ ਕੈਮਰਾ ਤਾਂ ਤੁਹਾਡੇ ਤੇ, ਉਹ ਕੈਮਰਾ ਤੁਹਾਡੇ ਤੇ ਸਹੀ ਚੱਲੀ ਜਾਂਦਾ ਨਾ, ਕੈਚ ਹੋਈ ਜਾਂਦੀ ਆ ਉਹਦੇ 'ਚ।
ਹਾਂਜੀ,
ਜੇ ਕੋਈ ਗਲਤ ਕੰਮ ਕਰੋਗੇ, ਉਹਨੇ ਛੇ ਮਹੀਨੇ ਸਾਲ ਤੁਹਾਡਾ ਪ੍ਰਤੱਖ ਕਰ ਦੇਣਾ ਬਾਈ।
ਸਹੀ ਹੈ ਜੀ, ਸਹੀ ਹੈ, ਸਹੀ ਹੈ।
ਤੇ ਵਧੀਆ ਚੱਲੀ ਜਾਂਦਾ ਬਾਈ, ਜਦੋਂ ਦੇ ਲੱਗੇ ਆ ਘਾਟਾ ਪਾ ਕੇ ਵੇਚਿਆ ਨਹੀਂ।
ਸਾਫ ਵੇਚਿਆ।
ਹੋ ਸਕਦਾ ਵੀ ਕੁਦਰਤੀ ਨੁਕਸਾਨ ਜ਼ਰੂਰ ਹੋਏ ਆ ਘਰੇ। ਜੇ ਆਪਾਂ ਪਾਲਦੇ ਆ, ਜਿੰਨੇ ਜਿਗਰੇ ਨਾਲ ਪਾਲਦੇ ਉਨੇ ਜਿਗਰੇ ਨਾਲ ਕਈ ਵਾਰੀ ਨੱਪਣੇ ਵੀ ਪਏ ਆ ਬਾਈ,
ਹਾਂ, ਇਹ ਤਾਂ ਸਹੀ ਗੱਲ ਹੈ।
ਵੀ ਨੁਕਸਾਨ ਵੀ ਬਹੁਤ ਹੋਇਆ ਆ, ਕਈ ਵਾਰੀ ਤਿੰਨ ਚਾਰ ਘੋੜੀਆਂ ਮਰੀਆਂ ਵੀ।
ਹੂੰ ਦਿਲ ਵੱਡਾ ਰੱਖਣਾ ਪੈਂਦਾ
ਹਾਂ, ਦਿਲ ਵੱਡਾ ਰੱਖਣਾ ਪੈਂਦਾ ਬਾਈ, ਇਹਨਾਂ ਦੇ ਘਾਟੇ ਇਹਨਾਂ ਨੇ ਪੂਰੇ ਕਰਨੇ ਆ ਜੇ ਸ਼ੌਂਕ ਨਾਲ ਸਾਂਭਾਂਗੇ ਤਾਂ।
ਇਹਨਾਂ ਦੇ ਘਾਟੇ ਇਹੀ ਪੂਰੇ ਕਰ। ਹਾਂ, ਤੇ ਤੇ ਬਾਈ ਦੂਜਾ ਨਹੀਂ ਨੁਕਰੇ ਬਰੀਡ ਤੇ ਹੀ ਕੰਮ ਜ਼ਿਆਦਾ ਕਰਦੇ ਆ ਕਿ ਮਾਰਵਾੜੀ?
ਹਾਂਜੀ, ਬਰੀਡ ਦਾ ਕੰਮ ਵੀ ਆਪਣਾ ਤੇ ਲੈ ਕੇ ਵੀ ਵੇਚ ਲਈਦੇ ਜਾਨਵਰ ਕੋਈ ਸਾਫ ਸੁਥਰਾ ਚੰਗਾ, ਮੰਡੀ ਹਰੇਕ ਕਰ ਲਈਦੀ ਹੈ ਜੀ।
ਅੱਛਾ ਅੱਛਾ, ਠੀਕ। ਹਾਂ, ਵੀ ਇੰਨੇ ਨਾਲ ਨਾਲ ਤਾਂ ਯਾਰਾਂ ਦੋਸਤਾਂ ਨੂੰ ਮਿਲ ਲੈਂਦਾ ਬੰਦਾ ਹਨਾ।
ਬਸ ਯਾਰ ਦੋਸਤ ਆ, ਜਾਣ ਪਛਾਣ ਆ ਜੀ, ਤੇ ਕੋਈ ਵੇਚ ਲਿਆ ਘਰੇ, ਘਰੇ ਵੀ ਵੇਚ ਗਿਆ ਤਾਂ ਵੀ ਕੋਈ ਚੱਕਰ ਨਹੀਂ।
ਹੂੰ ਹੂੰ।
ਹੁਣ ਘਰੇ ਗੱਭਣਾ ਨੁਕਰੀਆਂ ਘੋੜੀਆਂ ਖੜੀਆਂ ਬਾਈ।
ਹਾਂਜੀ। ਇਹ ਘੋੜੇ ਘੋੜੀਆਂ ਹੀ ਬਾਈ ਇੱਕ ਐਸੀ ਚੀਜ਼ ਆ ਨਾ ਜਿਹੜੀ ਵੀ ਆਪਣੀ ਜਿਹੜੇ ਬੰਦੇ ਨੂੰ ਜਾਣਦੇ ਨਹੀਂ ਹਨਾ, ਜੇ ਕੋਈ ਉੱਚੇ ਤੋਂ ਉੱਚੇ ਆ ਉਹਦੇ ਤੇ ਵੀ ਬੈਠਾ ਉਹਦੇ ਤੱਕ ਵੀ ਆਵੇ, ਹੱਥ ਮਿਲਾਉਣ ਜੋਗਰਾ ਕਰ ਦਿੰਦਾ।
ਬਾਈ ਮੈਂ ਤੈਨੂੰ ਗੱਲ ਬਾਈ ਜੀ, ਮੈਂ ਨੌ ਸਾਲ ਦਾ ਯੁਵਾ ਲਾਈਨ ਦੇ ਵਿੱਚ ਪਿਆ, ਅੱਜ ਮੈਨੂੰ ਘੱਟੋ ਘੱਟ ਵੀ ਬਾਰਾਂ ਜਾਤੀਆਂ ਦੇ ਲੋਕ ਜਾਣਦੇ ਆ, ਠੀਕ ਆ, ਇਹ ਘੋੜਿਆਂ ਕਰਕੇ ਜਾਣਦੇ ਆ।
ਅੱਛਾ ਜੀ। ਠੀਕ ਹੈ ਜੀ। ਹਾਂਜੀ
ਗਰੀਬ ਤੋਂ ਗਰੀਬ, ਤਗੜੇ ਤੋਂ ਤਗੜਾ ਵੀ ਜਾਣਦਾ, ਤੇ ਸਤਿਕਾਰ ਸਾਰਿਆਂ ਨੂੰ ਆਪਾਂ ਵੀ ਬਰਾਬਰ ਦਿੰਦੇ ਆ, ਉਹ ਵੀ ਆਪਾਂ ਨੂੰ ਬਰਾਬਰ ਦਿੰਦੇ ਆ।
ਹਾਂਜੀ। ਸਹੀ ਹੈ ਜੀ।
ਕੋਈ ਆਪਣੇ ਆਏ ਹੀ ਨਹੀਂਗਾ ਵੀ ਫਾਰਚੂਨਰ ਤੇ ਆ ਗਿਆ ਤੇ ਇੱਕ ਮੋਟਰਸਾਈਕਲ ਤੇ ਆ ਗਿਆ, ਸਭ ਨੂੰ ਬਰਾਬਰ ਸਤਿਕਾਰ ਆ ਇਹ ਲਾਈਨ ਦੇ ਵਿੱਚ ਜੀ।
ਸਹੀ ਹੈ ਜੀ।
ਦੂਜੀ ਗੱਲ ਇਹ ਹੈ ਬਾਈ, ਇਹ ਜਿਹੜਾ ਘੋੜੀਆਂ ਕਬੂਤਰ ਬੱਕਰੀਆਂ ਜਿਹਨੇ ਰੱਖ ਲਈਆਂ, ਠੀਕ ਹੈ, ਉਹਨੂੰ ਬਾਈ ਹਰੇਕ ਬੰਦਾ ਹੱਥ ਚੱਕਦਾ।
ਸਹੀ ਹੈ। ਹੂੰ।
ਜਿਹਦੇ ਕੋਲ ਸੌ ਡੇਢ ਸੌ ਕਿੱਲਾ ਜ਼ਮੀਨ ਆ, ਉਹਦੇ ਪੈਸੇ ਹੀ ਮੈਂ ਤੁਰਿਆ ਫਿਰਦਾ, ਉਹਨੂੰ ਇਕੱਲਾ ਉਹਦਾ ਆੜ੍ਹਤੀਆ ਤੇ ਰਿਸ਼ਤੇਦਾਰੀ ਜਾਣਦੇ ਹੁੰਦੇ ਆ, ਹੋਰ ਨਹੀਂ ਕੋਈ ਜਾਣਦਾ ਉਹਨੂੰ।
ਬਾਈ ਜਿਵੇਂ ਨਾ ਅਸੀਂ ਹੁਣ ਆਪਣੇ ਚੈਨਲ ਦਾ ਨਾਮ ਰੱਖਿਆ ਦਿਲਦਾਰ ਬੰਦੇ, ਇਹ ਘੋੜੀਆਂ, ਕਬੂਤਰ, ਕੁੱਤੇ ਤੇ ਕੁੱਕੜ, ਇਹ ਬੰਦੇ ਸਾਰੇ ਦਿਲਦਾਰ ਬੰਦੇ ਹੀ ਰੱਖ ਲੈਂਦੇ ਹੈਗੇ, ਉਹਨਾਂ ਦੇ ਹੀ ਇਹ ਸ਼ੌਂਕ।
ਹਾਂਜੀ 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 ਬਾਈ, ਇਹ ਇਹ ਰਿਸ਼ਤੇਦਾਰ ਨਾਲੋਂ ਵੱਧ ਇੱਕ ਦੂਜੇ ਦੀ ਇੱਜ਼ਤ ਕਰਦੇ ਆ। ਤੁਸੀਂ ਦੇਖੋ ਹੁਣ ਮੰਡੀ ਤੇ ਇੱਕ ਦੂਜੇ ਨੂੰ ਕਿੰਨੇ ਬੰਦੇ ਮਿਲਦੇ ਆ, ਖੁਸ਼ ਹੋ ਕੇ ਮਿਲਦੇ ਆ, ਜਾਨਵਰਾਂ ਦਾ, ਪਰਿਵਾਰ ਦਾ, ਫਸਲਬਾੜੀ ਦਾ ਸਾਰਾ ਪੁੱਛਦੇ ਆ।
ਹਾਂ। ਹਾਂਜੀ। ਹੂੰ।
ਰਿਸ਼ਤੇਦਾਰ ਤੁਹਾਡਾ ਕਿਤੇ ਤੁਹਾਨੂੰ ਕਿਤੇ ਮੁਸੀਬਤ ਪੈ ਗਈ ਨਾ, ਰਿਸ਼ਤੇਦਾਰ ਆਖੂ ਯਾਰ ਮੈਂ ਤਾਂ ਐਂ ਆ ਫਲਾਨੇ ਥਾਂ, ਇਹ ਜਿਹੜਾ ਜਾਨਵਰਾਂ ਵਾਲਾ ਤੁਹਾਨੂੰ ਭੱਜ ਕੇ ਆਊਗਾ, ਯਾਰ ਬਾਈ ਹੁਣੀ ਆਏ ਫਲਾਨੇ ਪਿੰਡ ਦੇ।
ਹਾਂ, ਸਹੀ ਗੱਲ ਹੈ।
ਜਾਣ ਪਛਾਣ ਬਾਈ ਇਸ ਲਾਈਨ ਲਾਈਨ 'ਚ ਬਹੁਤ ਜ਼ਿਆਦਾ ਆ। ਬਿਜ਼ਨਸ ਸਾਈਡ ਬਿਜ਼ਨਸ ਖੇਤੀ ਦੇ ਨਾਲ ਬਹੁਤ ਵਧੀਆ।
ਬਹੁਤ ਜ਼ਿਆਦਾ। ਹੂੰ।
ਆਪਾਂ ਤਾਂ ਨਾ ਵੇਖੋ, ਜੇ ਜਾਂ ਕਿਸੇ ਦਾ ਬਜਟ ਆ ਉਹ ਜਿਹਾ ਜਾਨਵਰ ਰੱਖ ਲਓ, ਸਲਾਹ ਲੈ ਕੇ ਰੱਖੋ ਨਾ।
ਸਹੀ ਹੈ ਜੀ।
ਜੇ ਕੋਈ ਚੰਬੀਆਂ ਘੋੜੀਆਂ ਵਾਲਾ ਚੰਗੀਆਂ ਚੰਬੀਆਂ ਨੁਕਰੇ ਬੱਚੇ ਦੇ ਨਾਲੇ ਘੋੜੀਆਂ ਰੱਖ ਲਓ, ਜੇ ਕਿਸੇ ਦੀ ਨੁਕਰੀਆਂ ਦੀ ਗੁੰਜਾਇਸ਼ ਨੁਕਰੀਆਂ ਰੱਖ ਲਓ, ਜੇ ਕਿਸੇ ਦੀ ਮਾਰਵਾੜੀ ਦੀ ਗੁੰਜਾਇਸ਼ ਹੈ ਚੰਗਾ ਮਾਰਵਾੜੀ ਤੇ ਕੰਮ ਕਰ ਲਓ।
ਸਹੀ ਹੈ ਜੀ।
ਮਾਰਵਾੜੀ ਦਾ ਕੰਮ ਵੀ ਬਹੁਤ ਵਧੀਆ ਟੌਪ ਦਾ ਕੰਮ ਆ ਬਾਈ,
ਬਾਕੀ ਸਾਫ ਸੁਥਰਾ ਕੰਮ ਕਰੋ, ਝੂਠ ਨਾ ਬੋਲੋ।
ਸਾਫ ਸੁਥਰਾ ਕਰਨਾ ਚਾਹੀਦਾ ਜੀ। ਹਾਂਜੀ ਹਾਂਜੀ,
ਜਿਹੜਾ ਸਾਫ ਕਰੂਗਾ ਕੰਮ ਤੇ ਉਹ ਲੰਮਾ ਸਮਾਂ ਚੱਲੂਗਾ, ਤੇ ਝੂਠ ਵਾਲੇ ਨੇ ਚੱਲਣਾ ਨਹੀਂ ਲੰਮਾ।
ਉਹ ਬਾਈ ਖੱਟਦਾ ਹੀ ਉਹੀ ਹੈ ਜੀ। ਹਾਂਜੀ ਹਾਂਜੀ, ਫੇਲ ਬਥੇਰੇ ਹੋਏ ਆ ਬਾਈ ਜੀ ਝੂਠ ਦੇ ਵਿੱਚ, ਇੱਜ਼ਤ ਕਮਾਉਣੀ ਔਖੀ ਹੈ ਵੀਰੇ, ਗਵਾਉਣ ਤੇ ਇੱਕ ਮਿੰਟ ਲੱਗਦਾ।
ਝੂਠ ਨੇ ਤਾਂ ਮੂਹਰੇ ਆ ਹੀ ਜਾਣਾ ਇੱਕ ਦਿਨ ਬਾਈ, ਠੀਕ ਹੈ ਨਾ?
ਹਾਂਜੀ ਹਾਂਜੀ,
ਤੇ ਆਪਾਂ ਤਾਂ ਇਹੀ ਕਹਿੰਦੇ ਆ ਸਾਰਿਆਂ ਨੂੰ।
ਬਾਕੀ ਤੇਰਾ ਵੀਰੇ ਚੈਨਲ ਬਹੁਤ ਵਧੀਆ ਚੱਲਦਾ, ਦੇਖਦੇ ਹਾਂ ਅਸੀਂ।
ਅੱਛਾ ਜੀ, ਧੰਨਵਾਦ ਜੀ।
ਤੂੰ ਰੀ ਬੋਲਣ ਦਾ ਬਹੁਤ ਵਧੀਆ ਲਹਿਜਾ ਹਨਾ, ਆਮ ਨਾਰਮਲ ਮੁੰਡਿਆਂ ਵਾਂਗੂ ਕੋਈ ਤੂੰ ਕਿਸੇ ਚੀਜ਼ ਦਾ ਉਹਨੂੰ ਤੂਲ ਫੂਲ ਨਹੀਂ ਲਾਉਂਦਾ ਕਿਸੇ ਚੀਜ਼ ਨੂੰ, ਇਹ ਬਾਈ ਆਹ ਦੇਖੋ ਯਾਰ, ਆਹ ਵੇਖੋ, ਐਂ ਵੇਖੋ ਹਨਾ, ਦੇਸੀ ਗੱਲ ਨੌ।
ਹਾਂਜੀ। ਹਾਂ, ਬਾਕੀ ਆਪਾਂ ਜੋ ਦੇਸੀ ਗੱਲਬਾਤ ਆਪਣੀ ਜੱਟਾਂ ਵਾਲੀ ਭਾਸ਼ਾ, ਉਵੇਂ ਆਪਾਂ ਗੱਲ ਕਰਦੇ ਹਾਂ।
ਹਾਂ, ਹੁਣ ਆਪਾਂ ਵੀ ਐਂ ਬੈਠੇ ਹਾਂ, ਠੀਕ ਹੈ ਬਾਈ। ਸ਼ੌਂਕ ਦੀ ਤੈਨੂੰ ਗੱਲ ਦੱਸਦਾ, ਆਹ ਮੁੰਡਾ ਸਾਡਾ ਭਰਾ, ਇਹਨੂੰ ਕੰਨਾਂ ਤੋਂ ਨਹੀਂ ਸੁਣਦਾ, ਥੋੜਾ ਥੋੜਾ ਬੋਲਦਾ, ਨਿੱਕੇ ਹੁੰਦੇ ਸੱਤਾਂ ਸਾਲਾਂ ਸੁਣਨੋਂ ਹਟ ਗਿਆ ਸੀ।
ਅੱਛਾ ਜੀ। ਠੀਕ ਹੈ ਜੀ। ਆਹ ਜਿਹੜਾ ਬਾਈ ਉਰਲੇ ਪਾਸੇ?
ਤੈਨੂੰ ਸ਼ੌਂਕ ਇੰਨਾ ਜ਼ਿਆਦੇ, ਹਾਂ ਔਰ ਲਾਈ ਤੇ ਸੱਤਾਂ ਸਾਲਾਂ ਦੇ ਸੁਣਨੋਂ ਹਟਿਆ ਇਹਨੂੰ।
ਠੀਕ ਹੈ ਜੀ। ਅੱਛਾ ਜੀ।
ਹਰੇਕ ਮੰਡੀ ਮੇਰੇ ਨਾਲ ਜਾਂਦਾ।
ਠੀਕ ਹੈ ਜੀ।
ਮਮਾਰਾ ਤੇ ਚੰਨੀਆਂ, ਇਹਨਾਂ ਦਾ ਮਮਾਰਾ ਮੇਰਾ ਚੰਨੀਆਂ ਪਿੰਡ ਆ, ਅਸੀਂ ਦੋਵੇਂ ਪਿੰਡ ਰਲ ਕੇ ਸਾਰੇ ਮੁੰਡੇ ਦੋਵਾਂ ਪਿੰਡਾਂ ਦੇ ਆਏ ਸਾਰ ਹੋਰ ਘੋੜੀਆਂ ਵਾਲੇ ਏਰੀਏ ਦੇ ਸਹਿਯੋਗ ਨਾਲ ਰੇਵੀ ਤੇ ਛਪੱਟੇ ਦੀਆਂ ਖੇਡਾਂ ਕਰਾਉਣੇ, ਤਿੰਨ ਸਾਲ ਹੋ ਗਏ ਕਰਾਉਂਦਿਆਂ ਨੂੰ।
ਅੱਛਾ ਜੀ। ਠੀਕ ਠੀਕ ਹੈ ਜੀ।
ਤੇ ਇਹ ਮੁੰਡਾ ਸਾਨੂੰ ਸਾਰਿਆਂ ਨਾਲੋਂ ਵੱਧ ਉਪਰਾਲਾ ਦਿੰਦਾ, ਇਹਨੂੰ ਇੰਨਾ ਦਿਲੋਂ ਸ਼ੌਂਕ ਦੀ ਗੱਲ ਆ ਬਾਈ,
ਠੀਕ। ਸ਼ੌਂਕ ਆ, ਸ਼ੌਂਕ ਦੀਆਂ ਗੱਲਾਂ ਹੀ ਦੂਰ ਹੁੰਦੀਆਂ।
ਸ਼ੌਂਕ ਦੀਆਂ ਗੱਲਾਂ ਬਾਈ।
ਸਹੀ ਹੈ ਜੀ।
ਤੇ ਹੋਰ ਬਾਈ ਕੋਈ ਨਵੀਂ ਪਨੀਰੀ ਨੂੰ ਕੀ ਗੱਲਬਾਤ ਕਹਿਣੀ ਚਾਹੁੰਦੇ ਆ, ਸੁਨੇਹਾ ਦੇਣਾ?
ਬਾਈ ਨਵੀਂ ਪਨੀਰੀ ਨੂੰ ਆਪਾਂ ਇਹ ਸੰਦੇਸ਼ ਦਿੰਨੇ ਆ ਯਾਰ ਹਨਾ, ਜੇ ਆਪਾਂ ਠੇਕੇ ਤੇ ਜ਼ਮੀਨ ਵੀ ਲੈਂਦੇ ਆ ਨਾ, ਚਲੋ ਵੇਖੋ ਸਾਹ ਵਾਲੀ ਚੀਜ਼ ਹੈ ਇਹ ਵੀ, ਉਹ ਵੀ ਕੁਦਰਤੀ ਖੇਤੀ ਤੇ ਮਾਰ ਵੀ ਪੈ ਸਕਦੀ ਹੈ ਨਾ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ ਜੀ,
ਨਾਲ ਦੋ ਘੋੜੀਆਂ ਜ਼ਰੂਰ ਰੱਖੇ ਬੰਦਾ, ਸਾਈਡ ਬਿਜ਼ਨਸ ਆ ਬਾਈ।
ਸਹੀ ਹੈ।
ਜਿਹਦੇ ਕੋਲ ਦੋ ਨੁਕਰੀਆਂ ਘੋੜੀਆਂ, ਇੱਕ ਪਾਸ ਕਿੱਲੇ ਦਸ ਕਿੱਲੇ ਜ਼ਮੀਨ ਠੇਕੇ ਤੇ ਲੈ ਲਵੇ, ਉਦੋਂ ਵੱਧ ਕਮਾ ਕੇ ਦਿੰਦੀਆਂ।
ਹੂੰ,
ਦੋ ਘੰਟੇ ਸਵੇਰੇ ਯੋਗਾ ਕਰਨਾ ਤੇ ਦੋ ਘੰਟੇ ਸ਼ਾਮ ਨੂੰ ਯੋਗਾ ਹੀ ਹੈ ਇੱਕ ਤਰ੍ਹਾਂ ਦਾ, ਨਾਲੇ ਸਰੀਰ ਦੀ ਕਸਰਤ ਆ।
ਸਹੀ ਗੱਲ ਆ। ਕਹਾ
ਨਵਾਓ ਧਵਾਓ, ਪੱਠੇ ਪਾਓ, ਲਿੱਦ ਪਛਾਂ ਹਟਾਓ ਇਹਨਾਂ ਦੀ, ਤੇ ਬੰਦਾ ਆਰੇ ਲੱਗਿਆ ਰਹਿੰਦਾ, ਨਾਲੇ ਜਾਣ ਪਛਾਣ।
ਬੰਦਾ ਆਰ ਲੱਗਿਆ ਰਹਿੰਦਾ ਜੀ। ਹਾਂਜੀ, ਜਿਵੇਂ ਕਹਿੰਦੇ ਆ ਵੀ ਵਿਹਲਾ ਮਨ ਸ਼ੈਤਾਨ ਦਾ ਘਰ, ਤੇ ਬੰਦਾ ਇਹਦੇ 'ਚ ਬੀਜੀ ਰਹਿੰਦਾ।
ਹਾਂਜੀ ਹਾਂਜੀ, ਬਿਜੀ ਬਿਜੀ।
ਹੂੰ
ਨਾਲੇ ਬਾਈ ਦੋ ਘੰਟੇ ਸਵੇਰੇ ਸ਼ਾਮ ਕੰਮ ਕਰਨਾ ਕਿੱਡੀ ਗੱਲ ਆ ਯਾਰ, ਜੱਟ ਦੇ ਪੁੱਤ ਆਪਾਂ।
ਹੂੰ, ਜੇ ਵਿਹਲਾ ਹੋਊਗਾ ਉਹ ਕਿਸੇ ਗਲਤ ਸੰਗਤ 'ਚ ਪਊਗਾ, ਤੇ ਇਹਨਾਂ ਦੇ ਜੇ ਸ਼ੌਂਕ 'ਚ ਪੈ ਗਿਆ ਨਾਲੇ ਤਾਂ ਅੱਗੇ ਦੀ ਅੱਗੇ ਜਾਊਗਾ।
ਹਾਂ ਬਾਈ ਨਿਕਲਿਆ ਨਹੀਂ ਜਾਂਦਾ, ਇਹ ਹੱਡੀ ਰਚ ਜਾਂਦਾ। ਜਿਹੜਾ ਬੰਦਾ ਸ਼ੌਂਕੀ ਬੰਦਾ ਨਾ, ਜਿਹੜੇ ਬਜ਼ੁਰਗ ਹੁਣ ਸਾਂਭਦੇ ਆ, ਉਹ ਪਤਾ ਕੀ ਕਹਿੰਦੇ ਆ?
ਹੂੰ,
ਉਹ ਆਂਦੇ ਯਾਰ ਜਿੱਦਣ ਸਾਡਾ ਸ਼ਿਕਾਰ ਹੋਇਆ, ਹੋ ਸਕਦਾ ਸਾਡੇ ਘਰੇ ਘੋੜਿਆਂ ਵਾਲੇ ਤਬੇਲੇ 'ਚ ਹੀ ਕਰ ਦਿਓ ਜੇ।
ਹਾਂ,
ਸਾਡਾ ਇੱਕ ਦੋਸਤ ਸੀਗਾ ਧੰਨੇ ਸ਼ਹੀਦ ਪਿੰਡ ਤੋਂ, ਡਾਕਟਰ ਸੁਖਵੰਤ, ਕਿਸੇ ਹਾਦਸੇ 'ਚ ਸਾਡੇ ਰੋਡ ਐਕਸੀਡੈਂਟ 'ਚ ਮੌਤ ਹੋ ਗਈ ਮੁੰਡੇ ਦੀ, ਬਹੁਤ ਸ਼ੌਂਕ ਸੀ ਉਹਨੂੰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ, ਉਹਦੇ ਮੁੰਡੇ ਨਾਲ ਬਹੁਤ ਵਧੀਆ ਸਾਡਾ ਲਿਹਾਜ਼ ਆ।
ਅੱਛਾ ਜੀ,
ਉਹਨੇ ਇਹ ਗੱਲ ਕਹੀ ਸੀ ਆਪਦੇ ਮੁੰਡੇ ਨਾਲੇ, ਉਹਦਾ ਮੁੰਡਾ ਕੈਨੇਡਾ ਸੀ, ਉਹਨੂੰ ਕੀ ਪਤਾ ਸੀ ਕਿ ਮੈਂ ਵੀ ਐਕਸੀਡੈਂਟ 'ਚ ਮੌਤ ਹੋ ਜਾਣੀ ਹੈ।
ਹਾਂਜੀ,
ਉਹਦਾ ਜਦੋਂ ਮੈਂ ਬੁੜਾ ਆ ਗਿਆ ਨਾ, ਕਹਿੰਦਾ ਮੇਰਾ ਤਬੇਲੇ 'ਚ ਸ਼ਿਕਾਰ ਕਰਿਓ ਜੀ, ਤੇ ਉਹਦਾ ਸ਼ਿਕਾਰ ਵੀ ਤਬੇਲੇ 'ਚ ਹੋਇਆ।
ਠੀਕ ਠੀਕ। ਇਹ ਸ਼ੌਂਕ ਦੀਆਂ ਗੱਲਾਂ।
ਸ਼ੌਂਕ ਦੀ ਗੱਲ ਤੈਨੂੰ ਹੋਰ ਦੱਸਦਾ, ਅੱਖੀ ਵੇਖਿਆ ਇੱਕ ਸੀਨ ਬਾਈ ਹੋਰ।
ਹੂੰ,
ਬੀਲੇ ਵਾਲੇ ਪਿੰਡ ਦਾ ਨੰਬਰਦਾਰ ਆਈ ਸਾਡੇ ਇੱਥੇ ਸਾਦਕ ਦੇ ਨਾਲ ਬੀਲੇ ਵਾਲਾ ਪਿੰਡ।
ਅੱਛਾ ਜੀ,
ਉਹ ਬਜ਼ੁਰਗ, ਚਲੋ ਆਪਾਂ ਉਹਨਾਂ ਨੂੰ ਉਸਤਾਦਾਂ ਵਾਂਗੂ ਮੰਨਦੇ ਹਾਂ ਜੀ, ਉਹਦਾ ਜਾਨਵਰਾਂ ਨਾਲ ਬਹੁਤ ਪ੍ਰੇਮ ਪਿਆਰ ਸੀ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਜਿੱਦਣ ਉਹਦੀ ਮੌਤ ਹੋਈ ਨਾ ਬਾਈ, ਉਹਦੀ ਘੋੜੀ, ਇੱਕ ਘੋੜੀ ਰੱਖਦਾ ਸੀਗਾ ਰੋਵੇ, ਸਾਰੇ ਬੰਦੇ ਸੀ ਦੇਖੀਏ, ਅੱਖਾਂ 'ਚੋਂ ਹੰਝੂ ਘੋੜੀ ਦੇ।
ਹੂੰ, ਅੱਛਾ
ਸ਼ਿਕਾਰ ਕਰਤਾ ਘੋੜੀ ਨੇ ਬਾਈ ਜੀ, ਰਾਤ ਨੂੰ ਰੱਸਾ ਤੜਾ ਕੇ ਉਹਨਾਂ ਦਾ ਖੇਤ 'ਚ ਹੀ ਬੈਠੇ ਬਾਅਦ ਖੁੱਲ੍ਹ ਵਾਰ ਆਇਆ, ਸਿਵਿਆਂ ਤੇ ਜਾਵੜੀ, ਸਿਵਿਆਂ ਤੇ ਜਾਂਦੇ ਜਾ ਕੇ ਫੜ ਕੇ ਲੈ ਘੋੜੀ ਉਹਦੀ।
ਅੱਛਾ ਜੀ, ਅੱਛਾ, ਠੀਕ
ਕਿਸੇ ਬੰਦੇ ਨੂੰ ਪੁੱਛ ਸਕਦੇ ਆ ਇਹ ਗੱਲ, ਗੁਰਤੇਜ ਸਿੰਘ ਨੰਬਰਦਾਰ ਕੇ ਬੀਲੇ ਵਾਲੇ ਤੋਂ।
ਠੀਕ ਠੀਕ ਆ। ਤੇ ਜੇ ਉਹਦਾ ਪਿਆਰ ਸੀਗਾ ਇੰਨਾ ਹਨਾ ਜਾਨਵਰਾਂ ਨਾਲ ਤਾਂ ਫੇਰ ਹੀ ਆ ਯਾਰ।
ਪਿਆਰ ਸੀ ਤਾਂ ਤਾਂ ਹੀ ਆ ਬਾਈ। ਹਾਂ,
ਇਹਦਾ ਜਾਨਵਰ ਨਾ ਪਿਆਰ ਦੇ ਭੁੱਖੇ ਆ, ਜਿਹੜਾ ਬੰਦਾ ਇਹਨਾਂ ਨੂੰ ਮੁਹੱਬਤ ਕਰਦਾ ਤੇ ਇਹ ਘਾਟਾ ਨਹੀਂ ਰਹਿਣ ਦਿੰਦੀਆਂ ਕਿਸੇ ਗੱਲ ਦਾ।
ਪਿਆਰ ਦੇ ਭੁੱਖੇ ਆ ਬਾਈ ਜੀ, ਨਹੀਂ ਰਹਿਣ ਦਿੰਦੇ ਬਾਈ, ਨਹੀਂ ਰਹਿਣ ਦਿੰਦੇ
ਬਾਕੀ ਬਾਈ ਜਿਵੇਂ ਇਹਨਾਂ ਦਾ ਸ਼ੌਂਕ ਆ ਨਾ, ਹਜੇ ਚਿੱਟਾ ਜੇ ਕੋਈ ਬੰਦਾ ਚਿੱਟਾ ਲਾਉਂਦਾ ਉਹ ਛੱਡ ਸਕਦਾ, ਪਰ ਜਿਹਨੂੰ ਕਿਹੜਾ ਘੋੜੀ ਵਾਲਾ ਨਸ਼ਾ
ਬਾਈ। ਉਹ ਚਲੋ ਯਾਰ ਜੇ ਲਾਉਂਦਾ ਨਾ, ਉਹ ਆਪਦੀ ਮੌਤ ਸਹੇੜੀ ਬੈਠਾ।
ਸਹੇੜੀ ਤਾਂ ਬੈਠਾ ਹੂੰ। ਇੱਕ ਗੱਲ ਕਰਦੇ ਹਾਂ ਆਪਾਂ ਵੀ ਜੇ ਕੋਈ ਚਿੱਟਾ ਲਾਉਂਦਾ ਉਹ ਚਿੱਟਾ ਜ਼ਰੂਰ ਛੱਡ ਸਕਦਾ, ਪਰ ਜਿਹਨੂੰ ਘੋੜੀ ਦਾ ਘੋੜੇ ਦਾ ਸ਼ੌਂਕ ਪੈ ਗਿਆ ਰੱਖਣ ਦਾ ਉਹ ਛੱਡ ਨਹੀਂ ਸਕਦਾ।
ਹਾਂ, ਘੋੜਾ, ਕਬੂਤਰ, ਬੱਕਰੀਆਂ, ਬੱਕਰੀਆਂ ਦਾ ਕੰਮ ਮੁੰਡੇ ਬਰੀਡ ਤੇ ਕਰੀ ਜਾਂਦੇ, ਕਬੂਤਰਾਂ ਦਾ, ਕੁੱਤਿਆਂ ਦਾ ਕਰੀ ਬੈਠੇ ਬਈ, ਬਲਦਾਂ ਦਾ ਬਹੁਤ ਚੰਗਾ ਕੰਮ ਆ ਯਾਰ।
ਹਾਂ, ਤੇ ਅੱਗੇ ਦੀ ਅੱਗੇ ਵਧੂ। ਹੂੰ, ਸਹੀ ਹੈ, ਸਹੀ।
ਹਾਂ,
ਮੇਰੇ ਕੋਲੇ ਆਪਦੇ ਕੋਲੇ ਹੁੰਦੇ ਸੀ, ਮੈਨੂੰ ਥੋੜ੍ਹੀ ਪਰਖ ਨਿਰਖ ਜੀ ਸੀਗੀ, ਸ਼ੌਂਕ ਸੀ ਬਲਦਾਂ ਦਾ।
ਅੱਛਾ ਜੀ।
ਹੁਣ ਤੂੰ ਗੱਲ ਚਲਾ ਲਈ।
ਹੂੰ, ਨਹੀਂ ਤੁਹਾਡੇ ਪਿੰਡਾਂ ਨਾਲ ਪਹਿਲਾਂ ਤੋਂ ਰੌਂ ਸੀ ਕੋਟਕਪੂਰੇ ਏਰੀਏ 'ਚ ਬਾਈ, ਜਿਹੜੇ ਨਾ ਨਗੌਰੀ ਬਲਦ ਖਿੱਚ ਕੇ ਲਿਆਉਂਦੇ ਵਧੀਆ ਚੰਗੇ ਚੁਣ ਕੇ ਉੱਥੋਂ, ਤੇ ਇੱਥੇ ਆ ਕੇ ਗੱਡੀਆਂ ਜੋੜਦੇ ਸੀ, ਤੇ ਹੁਣ ਤਾਂ ਜਗਾੜੂ ਰੇਹੜੀ ਨੇ ਖਤਮ ਕਰਤਾ।
ਹਾਂ ਹਾਂ ਹਾਂ। ਤੇ ਮੈਂ ਨਾ ਹੁਣ ਤੱਕ ਆ ਦੋ ਸਾਲ ਹੋ ਗਏ ਹੁਣ ਨਹੀਂ ਆਪਾਂ ਰੱਖੇ, ਤੇ ਦੋ ਸਾਲ ਇਦੋਂ ਪਹਿਲਾਂ ਹੁੰਦੇ ਸੀਗੇ, ਤੇ ਦੋਨੇ ਹੀ ਬਲਦ ਮੇਰੇ ਕੋਲੇ ਮੰਜਾ ਟੱਪਦੇ ਹੁੰਦੇ ਸੀ।
ਹਾਂਜੀ,
ਮੈਂ ਉਹਨਾਂ ਨੂੰ ਆਪ ਟ੍ਰੇਨਡ ਕੀਤਾ ਸੀ, ਮੇਰੇ ਕੋਲੇ ਫੋਨ 'ਚ ਵੀਡੀਓ ਪੰਗਾ ਹਜੇ ਤੱਕ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ,
ਆਪਾਂ ਕਿਸੇ ਦਿਨ ਚੈਨਲ 'ਤੇ ਵੀ ਉਹ ਕਰਾਂਗੇ, ਰੀਲ ਰੂਲ ਬਣਾ ਕੇ ਪਾਵਾਂਗੇ ਉਹਨਾਂ ਦੀ ਪੰਗਾ।
ਠੀਕ ਹੈ ਬਾਈ, ਠੀਕ ਹੈ, ਠੀਕ ਠੀਕ।
ਤੇ ਇਹ ਸ਼ੌਂਕ ਦੀਆਂ ਗੱਲਾਂ ਹੁੰਦੀਆਂ।
ਸ਼ੌਂਕ ਦੀਆਂ ਬਾਈ ਸਾਰੀਆਂ।
ਮੈਨੂੰ ਪਿੰਡ 'ਚੋਂ ਬਥੇਰੇ ਕਹਿ ਦਿੰਦੇ ਸੀਗੇ, ਤੂੰ ਕਿਉਂ ਕਮਲਾ ਕੇ ਤੂੰ ਦੋ ਦੋ ਪਸ਼ੂਆਂ ਨੂੰ ਪੱਠੇ ਪਾਉਣਾ, ਇਹਦੇ ਥਾਂ ਤੇ ਮੱਝ ਰੱਖ ਲਾ। ਮੈਂ ਉਹ ਗੱਲ ਨਹੀਂ। ਜਿਹੜਾ ਇਹ ਆ ਪਰ ਬਾਈ ਹੁਣ ਮੋਟਰਸਾਈਕਲਾਂ ਮਗਰ ਰੇਹੜੀਆਂ ਜ਼ਰੂਰ ਆ, ਲੋਕਾਂ ਨੂੰ ਪੈ ਗਿਆ ਸਰਦਾਰੀ ਆ ਇਹ ਕੰਮ ਦੀ, ਤੇ ਪਰ ਜਿਹੜਾ ਗੱਡੀ ਬਲਦ ਤੇ ਪੱਠੇ ਲਿਆਉਂਦਾ ਨਜ਼ਾਰਾ ਨਾ, ਉਹ ਕਿਤੇ ਨਜ਼ਾਰਾ ਨਹੀਂ ਆਉਂਦਾ।
ਹੂੰ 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 ਬਾਈ ਮੁੜਨਾ ਪੈਣਾ ਆਪਾਂ ਨੂੰ ਇਹਨਾਂ ਵੱਲ।
ਹਾਂ,
ਠੀਕ ਹੈ, ਚਲੋ ਆਪਣੇ ਭਰਾ ਐਨ ਆਰ I ਬਾਹਰ ਬੈਠੇ ਆ, ਬਹੁਤ ਵਧੀਆ ਗੱਲ ਆ। ਕਿਸੇ ਪਰਿਵਾਰ ਨੂੰ ਲੋੜ ਸੀ, ਆਰਥਿਕ ਮੰਦੀ ਚ ਸੀ, ਜਾ ਵੜੇ।
ਹੂੰ, ਸਹੀ ਹੈ,
ਜਿਹਦਾ ਇੱਥੇ ਸਰਦਾ ਮੈਂ ਤਾਂ ਨਾ ਜਾਓ। ਜਿਹੜੇ ਮੁੰਡੇ ਆਪਣੇ ਬਾਹਰ ਗਏ ਆ, ਜਿਨ੍ਹਾਂ ਦੇ ਪਰਿਵਾਰਾਂ ਨੂੰ ਲੋੜ ਸੀ, ਘਰੇ ਪੈਸੇ ਦੀ ਸੌ ਤੰਗੀ ਹੁੰਦੀ ਆ ਹਨਾ, ਬਹੁਤ ਵਧੀਆ ਉਹਨਾਂ ਦੇ ਉਪਰਾਲੇ, ਇੱਧਰ ਵੀ ਸਹਿਯੋਗ ਦਿੰਦੇ ਮੁੰਡੇ, ਸਾਰਿਆਂ ਦਾ ਧੰਨਵਾਦ ਆਪਾਂ ਕਰਦੇ ਆ।
ਸਹੀ ਹੈ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ,
ਜਿਹਦਾ ਸਰਦਾ ਬਾਈ ਉਹ ਇੱਥੇ ਬਿਜ਼ਨਸ ਚਲਾ ਸਕਦਾ, ਇੱਥੇ ਵੀ ਨਾਂ ਕਮਾਉਣਾ ਬਹੁਤ।
ਸਹੀ ਹੈ।
ਕਈ ਮੁੰਡਿਆਂ ਨੇ ਛੋਟੇ ਲੈਵਲ ਤੋਂ ਉੱਠ ਕੇ ਬਹੁਤ ਵੱਡੇ ਲੈਵਲ ਤੇ ਬਾਈ ਘੋੜੇ ਸਾਨੀ ਤਿਆਰ ਕਰਤੇ, ਬਲਦ ਭੱਜਣ ਵਾਲੇ ਤਿਆਰ ਕਰਤੇ, ਕੁੱਤੇ ਭੱਜਣ ਵਾਲੇ।
ਹੂੰ, ਆਮ ਆਮ ਘਰਾਂ 'ਚ ਐਸੇ ਬਲਦ ਖੜੇ ਆਗੇ ਜਿਹੜੇ ਨੰਬਰ ਚੱਕਦੇ ਆ, ਜਾਂ ਘੋੜੇ ਖੜੇ ਆਗੇ ਹਨਾ, ਜਿਨ੍ਹਾਂ ਤੋਂ ਵੀ ਲੋਕ ਖੁਸ਼ ਹੋ ਕੇ ਪੂਰੀਆਂ ਘੋੜੀਆਂ ਮਿਲਾਉਂਦੇ ਆ, ਸਿਰਾ ਰਿਜ਼ਲਟ ਆਉਂਦੇ ਆਗੇ।
ਹਾਂਜੀ ਹਾਂਜੀ। ਹੂੰ
ਤੇ ਇਹ ਗੱਲਾਂ ਹੁੰਦੀਆਂ ਸਾਰੀਆਂ ਦਿਲਦਾਰ ਬੰਦਿਆਂ ਦੀਆਂ।
ਐਵੇਂ ਐਵੇਂ ਬਾਈ, ਜੇ ਕਿਸੇ ਨੂੰ ਆਪਾਂ ਆਣੇ ਆ ਵੀ ਖੁਸ਼ ਹੋ ਕੇ ਮਿਲਾਂਗੇ ਨਾ, ਅਗਲਾ ਖੁਸ਼ ਹੋ ਕੇ ਮਿਲਦਾ ਬਾਈ।
ਹਾਂਜੀ, ਸਹੀ ਗੱਲ ਆ ਬਾਈ, ਤੁਹਾਡੇ ਨਾਲ ਵੀ ਗੱਲ ਕਰ।
ਤੁਸੀਂ ਕਿਸੇ ਮੰਡੀ ਤੇ ਹੁਣ ਤੂੰ ਤੁਰਿਆ ਫਿਰਦਾ, ਜੇ ਤੇਰਾ ਕਿਸੇ ਨੇ ਜਾਣ ਪਛਾਣ ਆ, ਤੈਨੂੰ ਅਗਲਾ ਨਾ ਐ ਉੱਡ ਕੇ ਮਿਲੂਗਾ।
ਹਾਂਜੀ। ਹੂੰ, ਹੁਣ ਜੇ ਤੁਸੀਂ ਮੇਰਾ ਚੈਨਲ ਵੇਂਹਦੇ ਸੀਗੇ, ਤੁਹਾਡੀ ਗੱਲ ਮੈਂ ਵਿਚਾਲੇ ਰੋਕਦਾ, ਤਾਂ ਤੁਸੀਂ ਮੈਨੂੰ ਉੱਥੋਂ ਆਵਾਜ਼ ਮਾਰ ਲਈ, ਤੇ ਜੇ ਤੁਸੀਂ ਵੇਂਹਦੇ ਨਾ ਹੁੰਦੇ ਤੁਹਾਨੂੰ ਕੋਈ ਨਹੀਂ ਸੀ ਪਤਾ ਹੋਣਾ ਵੀ ਇਹ ਕੌਣ ਆ ਕੌਣ ਨਹੀਂ।
ਇਹਨਾਂ ਕਰਕੇ ਹੀ ਆ ਬਾਈ ਇਹਦਾ ਗਿੱਠ ਦਾ। ਮੇਰੀ ਗੱਲ ਸੁਣੋ, ਹਾਂ ਉੱਥੋਂ ਆਵਾਜ਼ ਮਾਰੀ। ਹਾਂਜੀ ਹਾਂਜੀ ਬਾਈ, ਬੰਦੇ ਦਾ ਮੁਕੱਦਰ ਨਾ ਚਾਰਾਂ ਉਂਗਲਾਂ ਦਾ, ਇਹਦਾ ਗਿੱਠ ਦਾ ਮੱਥਾ, ਇੰਨਾ ਭਾਗਾਂ ਵਾਲਾ ਜਾਨਵਰ ਹੁੰਦਾ, ਇਹਦੇ ਕਰਕੇ ਮਿਲਦੇ ਆ ਆਪਾਂ।
ਹਾਂਜੀ ਹਾਂਜੀ ਹਾਂਜੀ
ਉਹ ਕਹਿ ਨਹੀਂ ਹੁੰਦੇ ਭਾਗ ਭੌਰੀ ਉੱਚੀ ਆ, ਉੱਚੀ ਨੀਵੀਂ ਤਾਂ ਇੱਕ ਵਹਿਮ ਪਾਇਆ ਹੁੰਦਾ ਉਹ ਯੂਪੀ ਵਾਲਿਆਂ ਦੇ ਬਾਈ, ਮੁੱਲ ਘਟਾਉਣ ਦੀਆਂ ਗੱਲਾਂ।
ਹਾਂਜੀ, ਇਹਦੇ ਕਰਕੇ ਹੀ ਮਿਲਦੇ। ਹਾਂਜੀ, ਉਹ ਹਾਂ, ਵਪਾਰੀਆਂ ਦੇ ਖਰੀਦਣ ਦੀਆਂ ਗੱਲਾਂ।
ਹਾਂ, ਪਰ ਇਹਦੇ ਕਰਕੇ ਆ, ਇਹਦੇ ਮੱਥੇ ਨੂੰ ਸਭ ਕੁਝ ਆਉਂਦਾ ਜੀ।
ਹਾਂਜੀ, ਤੇ ਹੋਰ ਬਾਈ ਜੀ ਕੋਈ ਗੱਲਬਾਤ ਹੋਵੇ ਤਾਂ।
ਬਸ ਬਾਈ ਧੰਨਵਾਦ।
ਤੇ ਇਹ ਜਾਨਵਰ ਹੁਣ ਆਪਣੇ।
ਮੈਂ ਤਾਂ ਇਹ ਆਣਾ ਵੀ ਸਾਫ ਸੁਥਰਾ ਕੰਮ ਕਰੋ, ਠੀਕ ਹੈ।
ਹਾਂਜੀ।
ਜੇ ਕਿਸੇ ਨੇ ਜੰਬੀ ਘੋੜੀ ਲੈਣੀ ਆ, ਨਿਰਖ ਕੇ ਪਰਖ ਕੇ ਵੀ ਨੁਕਰੇ ਘੋੜੇ ਦੀ ਬਰੀਡ ਆ।
ਹੂੰ, ਹਾਂਜੀ।
ਇਹ ਨਹੀਂ ਭਰਾਵਾ ਹੁਣ ਮੰਡੀਆਂ ਤੇ ਚੰਬੀਆਂ ਘੋੜੀਆਂ ਯੂਪੀ ਦੀਆਂ ਬਹੁਤ ਆ ਰਹੀਆਂ, ਕੁਝ ਕੁ ਵਪਾਰੀ ਲੈ ਕੇ ਗਾਂਹ ਵੇਚੀ ਜਾਂਦੇ ਆ, ਤੇ ਉਹ ਪਤਾ ਨਹੀਂ ਬਈ ਯੂਪੀ ਵਾਲੀਆਂ ਬਿਹਾਰ ਚੋਂ ਆਈ ਜਾਂਦੀਆਂ, ਗੁਜਰਾਤ ਚੋਂ ਆਈ ਜਾਂਦੀਆਂ, ਕਿਹ ਜੀਆਂ ਸੁੰਦੀਆਂ।
ਹੂੰ, ਸਹੀ ਹੈ ਜੀ। ਇੱਕ ਬਾਈ ਹੁਣ ਨਾ ਆਪਾਂ, ਹਾਂਜੀ, ਹੁਣ ਆਪਾਂ ਗੱਲੀ ਪੈ ਗਏ, ਭਲਾ ਆਪਣੀ ਵੀਡੀਓ ਥੋੜੀ ਲੰਮੀ ਹੋ ਜੇ।
ਵੀਡੀਓ ਵੇਖ ਕੇ ਘੋੜਾ ਕਿਹ ਜਾਂ ਛੱਡਿਆ ਫੇਰ ਲਓ,
ਇੱਕ ਗੱਲ ਨਾ ਮੈਂ ਤੇਥੋਂ ਪੁੱਛਣੀ ਚਾਹਣਾ, ਕਿਉਂਕਿ ਤੂੰ ਪੂਰਾ ਦਿਲਦਾਰ ਬੰਦਾ ਗਾ, ਗੱਲਾਂ ਤੂੰ ਸਾਨੂੰ ਉਹ ਸੁਣਾ ਦਈਆਂ ਤੇ ਦੋਸਤ ਵੀ ਸਾਰੀਆਂ ਸੁਣ ਕੇ ਆ ਖੁਸ਼ ਹੋਣਗੇ, ਤੇਰੀਆਂ ਗੱਲਾਂ ਬਹੁਤ ਵਧੀਆ।
ਕੋਈ ਚੱਕਰ ਨਹੀਂ ਬਾਈ। ਦੱਸੋ ਜੀ। ਆਪਾਂ ਬਾਈ।
ਇੱਕ ਇਹ ਗੱਲ ਦੱਸ, ਜਿਹੜੀ ਚੰਬੀ ਘੋੜੀ ਲੈਣੀ ਹੈ ਜਦੋਂ ਕਿਸੇ ਬੰਦੇ ਨੇ, ਚੰਬੀ ਘੋੜੀ 'ਚ ਕੀ ਦੇਖੇ ਵੀ ਜਿਹੜਾ ਉਹਨੂੰ ਇਹ ਵੀ ਕੋਈ ਨੁਕਰਾ ਬੱਚਾ ਬੱਚੀ ਦੇ ਕੇ ਜਾਵੇ ਉਹ?
ਹਾਂਜੀ, ਦੇਖ ਵੀਰੇ, ਇਹ ਹੁੰਦਾ ਬਲੱਡ ਮੈਚ ਕਰਨ ਤੇ ਬਹੁਤਾ।
ਅੱਛਾ, ਠੀਕ ਹੈ ਜੀ।
ਕਈ ਵਾਰੀ ਵੇਖਿਆ ਵੀ ਇੱਕ ਪੈਰ ਚਿੱਟਾ ਘੋੜੀ ਦਾ, ਮੱਥੇ ਫੁੱਲ ਆ ਜਾਂ ਮੱਥੇ ਪਟਾ, ਮਾਰਵਾੜੀ ਦੇ ਟੱਚ ਚੋਂ ਘੋੜੀ ਉਹ ਵੀ ਨੁਕਰਾ ਸੂਗੀ, ਉਹਦਾ ਬੱਚੇ ਦਾ ਬਲੱਡ ਘੋੜੇ ਨਾਲ ਮੈਚ ਹੋ ਗਿਆ, ਠੀਕ ਹੈ।
ਹੂੰ, ਉਹ ਵੀ ਨੁਕਰਾ ਸੂ ਪੈਂਦੀ। ਠੀਕ ਹੈ।
ਬਹੁਤਾ ਤੁਸੀਂ ਜੇ ਘੋੜੀ ਲੈਣੀ ਹੈ, ਲੈਣ ਮੌਕੇ ਇਹ ਦੇਖੋ ਵੀ ਘੋੜੀ ਦਾ ਫੇਸ ਕਿੰਨਾ ਕੁ ਚਿੱਟਾ, ਹੇਠਲਾ ਬੁੱਲ ਉੱਪਰਲਾ ਬੁੱਲ ਚਿੱਟਾ, ਪੇਟ ਦੇ ਵਿੱਚ ਚਿੱਟੇ ਵਾਲ ਕਿੰਨੇ ਕੁ, ਲੱਤਾਂ ਕਿੰਨੀਆਂ ਚਿੱਟੀਆਂ, ਪੂਛ 'ਚ ਵਾਲ ਚਿੱਟੇ ਹੈਗੇ ਆ।
ਹੂੰ ਹੂੰ ਪੇਟ, ਹਾਂ, ਥੱਲਿਓਂ ਢਿੱਡ ਚਿੱਟਾ। ਹੂੰ
ਉਹਦਾ ਕਾਰਨ ਕੀ ਹੁੰਦਾ ਵੀ ਇਹ ਨੁਕਰੇ ਘੋੜੇ ਦੀ ਧੀ ਆ, ਇਹ 'ਚ ਚੰਬਪਣ ਵੱਧ ਆ।
ਹਾਂ, ਬਲੱਡ ਲਾਈਨ ਪਤਾ ਲੱਗ ਜਾਂਦੀ ਆ।
ਹਾਂ, ਕਈ ਵਾਰੀ ਇਹ ਚੀਜ਼ਾਂ ਘੱਟ ਹੁੰਦੀਆਂ, ਹੋ ਸਕਦੀ ਉਹਦਾ ਪਿਓ ਮਾਰਵਾੜੀ ਹੋਵੇ, ਮਾਂ ਵੀ ਮਾਰਵਾੜੀ ਹੋਵੇ, ਫਿਰ ਉਹਦਾ ਘੋੜੇ ਨਾਲ ਬਲੱਡ ਨਾ ਮੈਚ ਹੋਵੇ, ਆਪਦੇ ਤੇ ਬੱਚਾ ਲੈ ਕੇ ਜਾਵੇ।
ਹਾਂ ਹਾਂ
ਜੇ ਉਹ ਆਪ ਨੁਕਰੇ ਘੋੜੇ ਧੀ ਆ, ਉਹਦੇ ਚਾਂਸ ਵੱਧ ਜਾਂਦੇ ਆ ਨੁਕਰਾ ਬੱਚਾ ਦੇਣ ਦੇ
ਹੂੰ ਸਿੱਧੀ ਜੀ ਗੱਲ ਜੇ ਆਪਾਂ ਪੰਜਾਬੀ ਚ ਕਹੀਏ ਤਾਂ ਵੀ ਨੁਕਰਾਪਣ ਜਿਹਦੇ ਚ ਵੱਧ ਹੋਵੇ।
ਵੱਧ। ਹਾਂ, ਉਹ ਚਿੱਟਾਪਣ ਦੇਖਣਾ ਚਾਹੀਦਾ ਵੀ ਬੁੱਲ ਮੂੰਹ ਚਿੱਟਾ ਯਾਰ, ਪੂਰੀ ਚੀਨੀ ਘੋੜੀ ਆ, ਕਾਲੀ ਚੰਬੀ ਚੀਨੀ ਘੋੜੀ ਆ, ਲਾਲ ਚੰਬੀ ਆ ਜਾਂ ਨੀਲੀ ਚੰਬੀ ਘੋੜੀ ਆ।
ਹਾਂ, ਚਿੱਟਾਪਣ। ਹਾਂ, ਇੱਥੇ ਹੋ ਟਰਾਲੀ ਨਾਲ ਖੜੀ ਆ ਇੱਕ ਘੋੜੀ, ਉਹਦਾ ਰਿਜ਼ਲਟ ਖੜਾ ਨਾਲ ਤੇ ਉਹ ਬਹੁਤ ਵਧੀਆ ਗਾ।
ਅੱਛਾ ਜੀ।
ਉਹੀ ਗੱਲ ਤੁਹਾਡੇ ਵਾਲੀ।
ਬਾਕੀ ਬਾਈ ਇਹ ਜਿਹੜਾ ਚੰਬੀ ਘੋੜੀ ਸਮੁੰਦਰ ਆ, ਇਹ ਚੋਂ ਕੁਝ ਵੀ ਨਿਕਲ ਸਕਦਾ।
ਹਾਂ, ਸਹੀ ਹੈ, ਸਹੀ।
ਦਸ ਸੂਏ ਲਗਾਤਾਰ ਵੀ ਸੂ ਸਕਦੀਆਂ ਤੇ ਗਿਆਰ੍ਹਵੇਂ ਸੂਏ ਬਾਈ ਜੀ ਕੁਝ ਵੀ ਕਰ ਸਕਦੀਆਂ,
ਹਾਂ ਹਾਂ, ਤੇ ਅਗਲੇ ਸੂਏ ਵੀ ਬਦਲ ਜਾਂਦੇ ਆ ਕਈ ਵਾਰੀ।
ਬਦਲ ਜਾਂਦੀਆਂ ਜੀ, ਬਦਲ ਜਾਂਦੀਆਂ।
ਤੇ ਲਓ ਮਿੱਤਰੋ, ਆ ਨਾ ਭਰਾਵਾਂ ਦੇ ਜਾਨਵਰ ਆ ਦੋਵੇਂ ਵਿਸ਼ੇਰੇ ਆਗੇ। ਤੇ ਬਾਈ ਇੱਕ ਵਾਰੀ ਫੇਰ ਆਪਣੇ ਦੋਸਤਾਂ ਨੂੰ ਨਾ ਇੱਥੇ ਬੈਠਾ ਬੈਠਾ ਹੀ ਇਹਨਾਂ ਦੀ ਡਿਟੇਲ ਦੱਸ ਦੇ।
ਬਈ ਆ ਉਰਲਾ ਨੁਕਰਾ ਵਸ਼ੀਰਾ ਚਾਰਾਂ ਕੁ ਮਹੀਨਿਆਂ ਦਾ ਜੀ, ਪਰਲਾ ਪੰਜਾਂ ਮਹੀਨਿਆਂ ਦਾ ਘੱਲਾਂ ਵਾਲੇ ਚੇਤਕ ਦਾ ਜੀ ਉਹ।
ਅੱਛਾ, ਪਰਲਾ ਪਰਲਾ ਘੱਲਾਂ ਵਾਲੇ ਚੇਤਕ ਦਾ ਤੇ ਉਰਲਾ।
ਹਾਂਜੀ ਹਾਂਜੀ। ਉਰਲਾ ਜੀ ਇਹ ਅਰਜਨ ਦਾ ਕੋਈ ਘੋੜਾ ਸੀ ਬਟਾਲੇ ਵੱਲ।
ਅੱਛਾ,
ਹਾਂਜੀ, ਇਹਦੀ ਮਾਂ ਬਿਮਾਰ ਹੋ ਗਈ ਸੀ ਤਾਂ ਬੱਚਾ ਬੜਾ ਲਿੱਸਾ ਇਹ ਜੀ।
ਠੀਕ ਹੈ ਜੀ। ਤੇ ਇਹਨਾਂ ਦਾ ਮੁੱਲ ਮੁੱਲ ਕਿਵੇਂ ਆ ਜੀ?
ਹੂੰ ਮੁੱਲ ਬਾਈ ਨਾ ਕਰ ਲਾਂਗੇ, ਫੋਨ ਤੇ ਕਰ ਲਾਂਗੇ, ਕੋਈ ਨਾ, ਜਾਇਜ਼ ਹੀ ਮੁੱਲ ਕਰਦੇ ਆ ਆਪਾਂ।
ਫੋਨ ਤੇ ਕਰ ਲਓਗੇ? ਠੀਕ ਆ। ਲਓ ਮਿੱਤਰੋ,
ਚੰਬੀਆਂ ਨੂੰ ਚੰਬੀ ਘੋੜੀ ਵੀ ਘਰੇ ਖੜੀ ਗੱਭਣ, ਇੱਕ ਨੁਕਰੀ ਘੋੜੀ ਵੀ ਆਹ ਬੇਗੇ ਤਾਂ ਕੱਲ ਨੁਕਰੀ ਘੋੜੀ ਵੀ ਲੈ ਆਵਾਂਗੇ ਇੱਕ।
ਠੀਕ ਆ, ਠੀਕ ਆ।
ਹਾਂ,
ਲਓ ਮਿੱਤਰੋ, ਆਹ ਵਛੇਰੇ ਆਗੇ, ਕਿਸੇ ਵੀ ਭਰਾ ਨੇ ਖਰੀਦਣੇ ਹੋਣ ਤਾਂ ਕਰ ਲਿਓ ਸੰਪਰਕ ਬਾਈ ਨਾ ਫੋਨ ਤੇ ਕਰ ਲਓ ਇਹਨਾਂ ਬਾਰੇ ਗੱਲਬਾਤ। ਤੇ ਦੂਜਾ ਵਛੇਰਾ ਆਪਾਂ ਉਧਰ ਦੀ ਜਾ ਕੇ ਤੁਹਾਨੂੰ ਦਿਖਾ ਦਿੰਨੇ ਆਗੇ।
ਸਾਫ ਆ ਬੱਚੇ ਭੌਰੀਆਂ ਦੇ, ਗੁਲਾਬੀਪਣ ਬਹੁਤ ਆ, ਲੱਤ ਲੁੱਤ ਬਹੁਤ ਲੰਮੀ ਲੱਗੀ ਹੈ ਜੀ।
ਹਾਂ, ਬੱਚੇ ਵਧੀਆ ਸਾਫ ਆ ਨਾ। ਹੂੰ
ਧੰਨਵਾਦ ਧੰਨਵਾਦ ਜੀ।
ਧੰਨਵਾਦ ਬਾਈ ਜੀ, ਮਿਲਦੇ ਆ ਦੋਸਤੋ ਹੋਰ ਕਿਸੇ ਨਵੀਂ ਵੀਡੀਓ 'ਚ।